ਸਰਬੱਤ ਦਾ ਭਲਾ ਚੈਰੀਟੇਬਲ ٹرسٹ ਦੇ ਮੁਖੀ ਅਤੇ ਪ੍ਰਸਿੱਧ ਉਦਯੋਗਪਤੀ ਐਸ ਪੀ ਅਸਬਰੋਏ ਵੱਲੋਂ ਅੱਜ ਆਪਣੀ ਟੀਮ ਸਮੇਤ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਕੇ ਲੋਕਾਂ ਦੇ ਨਾਲ ਦਰਦ ਵੰਡਾਇਆ ਇਸ ਮੌਕੇ ਤੇ ਉਹਨਾਂ ਵੱਲੋਂ ਪ੍ਰਭਾਵਿਤ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਮੁੜ ਵਸੇਬੇ ਕਾਰਜਾਂ ਵਿੱਚ ਸਹਿਯੋਗ ਦੇਣ ਦਾ ਐਲਾਨ ਵੀ ਕੀਤਾ ਗਿਆ ਇਸ ਦੌਰਾਨ ਉਹਨਾਂ ਵੱਲੋਂ ਪ੍ਰਭਾਵਿਤ ਪਰਿਵਾਰਾਂ ਦਾ ਸיוਗ ਕਰਨ ਦੇ ਲਈ ਵਿਸ਼ੇਸ਼ ਖਾਕਾ ਤਿਆਰ ਕਰਨ ਦੀ ਵੀ ਗੱਲ ਆਖੀ ਗਈ ਦੱਸ ਦਈਏ ਕਿ ਇਸ ਮੌਕੇ ਤੇ ਜਦੋਂ ਮੀਡੀਆ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਾਲਾਤ ਦੇਖ ਕੇ ਬਹੁਤ ਪੀੜਾ ਹੋਈ ਸultanpur ਇਲਾਕੇ ਦੇ ਵਿੱਚ ਵੱਡਾ ਸੰਕਟ ਆਇਆ ਅਤੇ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ ਕੁਝ ਘਰ ਵੀ ਢਹਿ ਢੇਰੀ ਹੋ ਚੁੱਕੇ ਨੇ ਇਹਨਾਂ ਨਾਲ ਸਮੁੱਚੇ ਇਲਾਕੇ ਤੇ ਇਸ ਦਾ ਜਿਹੜਾ ਮਾੜਾ ਪ੍ਰਭਾਵ ਪੈਣਾ ਹੈ ਅੱਜ ਸਾਡੀ ਟੀਮ ਦੇ ਵੱਲੋਂ ਪ੍ਰਭਾਵਿਤ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਨ ਦੀ ਸ਼ੁਰੂਆਤ ਉਸਬੰਦੀ ਯੋਜਨਾ ਤਿਆਰ ਕੀਤੀ ਗਈ ਹੈ ਤਾਂ ਜੋ ਲੋਕ ਪਹਿਲਾ ਵਾਂਗ ਆਪਣਾ ਜੀਵਨ ਬਤੀਤ ਕਰ ਸਕਣ ਸਟਾਰ نیوز ਪੰਜਾਬੀ ਟੀਵੀ ਦੇ ਲਈ ਸਿਮਰਨ ਸੰਦੂਦੀ ਰਿਪੋਰਟ ਜੀ ਤੁਸੀਂ ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਗਏ ਹੋ ਹਰ ਇੱਕ ਬਤ ਲੋਕਾਂ ਨੂੰ ਮਿਲ ਰਹੇ ਹੋ ਕਿਸ ਤਰ੍ਹਾਂ ਲੱਗ ਰਿਹਾ ਹੈ ਦੇਖੋ ਪੰਜਾਬ ਅਸਲੇ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਹੀ ਮੁਸ਼ਕਲ ਦੀ ਘੜੀ ਚ ਲੰਘ ਰਿਹਾ ਹੈ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵਾਰ ਜਿਹੜਾ ਹਿਮਾਚਲ 'ਚ ਬੱਦਲ ਵੀ ਫਟੇ بارشਾਂ ਬਹੁਤ ਜ਼ਿਆਦਾ ਹੋਈਆਂ ਤੇ ਜਿਹੜੀ ਪਾਣੀ ਦੀ ਮਾਰ ਵਜਣੀ ਸੀ ਸਾਰੀ ਉਹ ਤਿੰਨ ਡੈਮਾਂ ਰਾਹੀਂ ਹੋ ਕੇ ਪੰਜਾਬ ਨੂੰ ਚੱਲਨੇ ਪਈ। ਚਾਹੇ ਉਹ ਪਖੜਾ ਨੰਗਲ ਡੈਮ ਹੈ, ਚਾਹੇ ਉਹ ਬਿਆਸ ਡੈਮ ਹੈ, ਚਾਹੇ ਕਿੰਡਾ ਹੈ। ਸੋ ਪਿਛਲੀ ਵਾਰੀ ਕਿਸੇ ਕੀ 2023 ਦੀ ਜਿਹੜੀ ਮਾਰ ਸੀ ਨਾ ਉਹ ਸਿਰਫ ਇਸ ਏਰੀਆ ਨੂੰ ਪਈ ਸੀ। ਗੁਰਦਾਸਪੁਰ ਨੂੰ ਨਹੀਂ ਸੀ ਹੋਇਆ ਨਾ ਕਿਉਂਕਿ ਥਿੰਨ ਡੈਮ ਜਿਹੜਾ ਰਾਵੀ ਦਾ ਦਰਿਆ ਉਹਨੇ ਮਾਰ ਨਹੀਂ ਸੀ ਮਾਰੀ ਐਕਿ ਉਹਨੇ ਜ਼ਿਆਦਾ ਨੁਕਸਾਨ ਕੀਤਾ। ਸੋ ਡਿਸਟ੍ਰਿਕਟ ਗੁਰਦਾਸਪੁਰ 'ਚ ਦਿਨਾਨਗਰ ਲਈ ਸੀ ਜਾਂ ਸੀ ਜੇਦਾਬਾਬਾ ਨਾਨਕ ਲਈ ਹੈ ਇਹ ਇਧਰ ਪਾਸੇ ਕਾਫੀ ਨੁਕਸਾਨ ਹੋਇਆ ਹੈ ਅਵਰਸਾ ਦੇ ਸਟੇਜ ਹੋਇਆ ਹੈ ਤਰਨਤਾਰਨ ਪੱਟੀ ਸਾਈਡ ਉੱਚਲ ਜਾਓ ਫਿਰੋਜ਼ਪੁਰ ਚਲ ਜਾਓ ਹੁਣ ਆ ਜਿਹੜੀ ਬੈਲਟ ਅਸੀਂ ਖੜੇ ਆ ਸੁਲਤਾਨਪੁਰ ਲੋਧੀ ਆਇਆ ਆ ਦੇਖ ਰਿਹਾ ਅਸੀਂ ਸਾਰਾ ਪਾਣੀ ਭਰਿਆ ਪਿਆ ਕਾਫੀ ਨੁਕਸਾਨ ਹੈ ਅਜੇ ਵੀ ਕੁਝ ਪਿੰਡਾਂ ਵਿੱਚ ਜਿਹੜਾ ਕਿ ਆਣਾ ਜਾਣਾ ਬੋਰਡ ਨਹੀਂ ਹੋ ਰਿਹਾ ਤੋ ਟਰਸ ਵਾਲਾ ਜਦੋਂ ਕੰਮ ਸ਼ੁਰੂ ਹੋਇਆ ਸਾਰਾ ਅਸੀਂ ਨਾਲ ਦੇ ਨਾਲ ਸਾਡੀਆਂ ਸਾਰੀਆਂ ਟੀਮਾਂ ਨੇ ਸਾਰੇ ਡਿਸਟ੍ਰਿਕਟ ਦੇ ਵਿੱਚ ਲੱਸੀ ਪਹਿਲਾਂ ਰਸ਼ਨ ਭੰਨੀ ਦੀ ਕੋਸ਼ਿਸ਼ ਕੀਤੀ ਭੇਜਿਆ ਕੁਝ ਲੇਕਿਨ ਉਸ ਬਾਅਦ ਸਾਡੇ ਗੁਰਦਾਰਿਆਂ ਨੇ ਬਾਬਿਆਂ ਨੇ ਜਾਂ ਆਪਣੀ ਸ਼ਰਮਣੀ ਕਮੇਟੀ ਜਾਂ ਸਰਕਾਰ ਨੇ ਰਸ਼ਨ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਸੋ ਕੋਈ ਡਿਸਟ੍ਰਿਕਟ ਅਜਾ ਨਹੀਂ ਜਿੱਥੇ ਇਹ ਡਿਮਾਂਡ ਹੈ ਕਿ ਸਾਨੂੰ ਰਸ਼ਨ ਭੇਜੋ ਸੋ ਰਸ਼ਨ ਵਾਲਾ ਕੰਮ ਨਿਕਲ ਗਿਆ ਹਾਂ ਇੱਕ ਜ਼ਰੂਰ ਸੀ ਸਾਨੂੰ ਕਿ ਜਦੋਂ ਮੱਛਰਦਾਨੀਆਂ ਦੇਣੀਆਂ ਪਈਆਂ بارشਾਂ ਨੇ ਰੁਕੀਆਂ ਤੇ ਪਰਪਾਲਾਂ ਦੇਣੀਆਂ ਪਈਆਂ ਨੇ ਉਦੋਂ ਬਾਅਦ ਸਾਡੀਆਂ ਮੈਡੀਸਿਨ ਜਾਣੀ ਸ਼ੁਰੂ ਹੋ ਗਈਆਂ ਹੁਣ ਅੱਜ ਸਾਡੇ ਟਰੱਕ ਜਲੇਗੇ ਬਾਰਡਰ ਏਰੀਆ ਤੇ ਵੀਐਸ ਹਫਨੇ ਸ਼ਰਤਾਂ ਮੰਗੀਆਂ ਜਿਹੜੀ ਦੋ ਪਟਾਲੀਅਨ ਹੈਗੀਆਂ ਪਟਾਲੀਅਨ ਜਿਹੜੀ 99 ਹੈ ਤੇ 155 ਸੋ ਉਹਨਾਂ ਦੇ ਕਮਾਂਡਰ ਨੇ ਸਾਡੇ ਰਿਕੁਐਸਟ ਕੀਤੀ ਸੀ ਸਾਨੂੰ ਕੁਝ ਦਵਾਈਆਂ ਜਾਂ ਕੋਈ ਸੋਰਸ ਮਚਾਈਦਾ ਅੱਜ ਸਾਰਾ ਸਾਡਾ ਟਰੱਕ ਆ ਗਿਆ ਕੱਲ ਦੋਨੋਂ ਜਗ੍ਹਾ ਉਹ ਵੀ ਸਪਲਾਈ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਇੱਕ ਦਿਨ ਸਿਰਫ ਮੈਨੂੰ ਮੈਂ ਡੇਰਾਵਾ ਬਣਾਣਾ ਗਿਆ ਤੇ ਮੈਨੂੰ ਬੜਾ ਲੱਗਿਆ ਕਿ ਕਿਸਾਨ ਸਾਰੇ ਖੜੇ ਸੀ ਉਹਨਾਂ ਦੀ ਜ਼ਮੀਨ ਜਿਹੜੀ ਸਾਰੀ ਸੀ ਉਹ ਸਾਰੀ ਪੰਜਾਬੀ ਜ਼ਮੀਨ ਹੈ ਮਲਕੀ ਨਹੀਂ ਹੈਗੀ ਪਰ ਉਹ ਫਿਰ ਵੀ ਚਲੋ ਉਹਨਾਂ ਦੇ ਹੌਸਲੇ ਸੀਗੇ ਖੇੜੇ ਮੱਤੇ ਸਾਨੂੰ ਮਿਲੇ ਤੇ ਮੈਂ ਕਿਹਾ ਤੁਸੀਂ ਮਰ ਜਾਓ ਨਾ ਅਸੀਂ ਤੁਹਾਡੀ ਹੈਲਪ ਕਰ ਰਹੇ ਆ ਅੱਗੇ ਸਾਰਾ ਕੁਝ ਦੇ ਰਹੇ ਆ ਦੱਸੋ ਤੁਹਾਨੂੰ ਕੀ ਚਾਹੀਦਾ ਉਹਨਾਂ ਵਾਲੇ ਮੰਗ ਸੀ ਕਹਿੰਦੇ ਵੀ ਅਸੀਂ ਤਾਂ ਭੁੱਖੇ ਵੀ ਰਹਿ ਲਾਂਗੇ ਲੇਕਿਨ ਨਾ ਸਰ ਤੋਂ ਜਿਹੜੇ ਬੇਜਮਾਨ ਪਸ਼ੂ ਹੈ ਨਾ ਜੀ ਜਿਹਨਾਂ ਨੂੰ ਚਾਰਾ ਨਹੀਂ ਮਿਲਦਾ ਤੇ ਉਹ ਸਰ ਤੋਂ ਦੇਖਣੇ ਹੁੰਦਾ ਉਹ ਸਾਰਾ ਦਿਲ ਦੁਖਦਾ ਹੈ ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਤੀਰੇਮਨ ਕੋਈ 11-1200 ਟਨ ਜਿਹੜਾ ਚਾਰਾ ਹੈਗਾ ਉਸ ਨੂੰ ਦਾ ਉਹ ਅਸੀਂ ਸਪਲਾਈ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਨੂੰ ਤੇ 2000 2000 ਟਨ ਚਾਰਾ ਜਿਹੜਾ ਸਾਡੇ ਕੋਲ ਐਸੇ ਪਿਆ ਹੋਇਆ ਜਿਹੜਾ ਰਿਜ਼ਰਵ ਕੀਤਾ ਹੋਇਆ ਕਿਉਂਕਿ ਇਹ ਪਾਣੀ ਉਤਰਨ ਵੀ ਜਾਂਦਾ ਹੈ ਨਾ ਉਸ ਏਰੀਆ ਦੇ ਇੱਥੇ ਜਿਆਦਾ ਲੋੜ ਹੈ ਬਸਮਰ ਨੂੰ ਨਾ ਪਾਣੀ ਉਤਰਨ ਤੋਂ ਬਾਅਦ ਹੀ 1.5-2 ਮਹੀਨੇ ਜਿਹੜਾ ਉਹ ਚਾਰਾ ਸਾਰਾ ਦੇਣਾ ਪੈਣਾ ਸੋ ਅਸੀਂ ਪਹਿਲੇ ਪਲਾਨ ਕੀਤਾ ਹੋਇਆ ਕਿ ਉਹ ਚਾਰਾ ਸਾਰਾ ਦੇਾਂਗੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਸਲੇ ਪਾਣੀ ਉਤਰਨ ਤਿਆਰ ਹੈ ਤੇ ਹੁਣ ਬਿਮਾਰੀਆਂ ਦਾ ਡਰ ਹੈ ਮੈਡੀਸਨ ਚਾਹੀਦੀਆਂ ਸੋ ਮੈਡੀਸਨ ਦੇ ਲੰਗਰ ਸਾਡੇ ਟਸਮ ਤੋਂ ਲੱਗ ਜਾਣਗੇ ਡਾਕਟਰ ਸਾਡੇ ਆ ਜਾਣਗੇ ਇਹ ਵੀ ਨਿਕਲ ਜਾਣਾ ਇਸ ਤੋਂ ਅੱਗੇ ਜਿਹੜਾ ਹੁਣ ਜੋ ਸਾਨੂੰ ਖਤਰਾ ਨਜ਼ਰ ਆਉਂਦਾ ਜਿੰਨਾ ਜਿੰਨਾ ਦੇਖ ਰਹੇ ਆ ਕਿ ਚੋਨਾ ਤਾਂ ਮਰ ਗਿਆ ਚੋਨਾ ਦਾ ਪੁੱਲ ਜੋ ਹੁਣ ਮੈਨੂੰ ਇਹ ਡਰ ਹੈ ਜਿੱਥੇ ਪਾਣੀ ਖੜਿਆ ਹੋਇਆ ਹੈ ਅਗਰ 2 ਦਿਨ ਨਾ ਉਤਰਿਆ ਤੇ ਅੱਗੇ ਸਾਡੀ ਅਗਲੀ ਬਜਾਈ ਵੀ ਨਹੀਂ ਹੋਣੀ ਉਹਦੇ ਲਈ ਕਿਸਾਨ ਨੂੰ ਤਾਂ 트리플 ਮਾਰ ਪੈ ਗਈ ਉਹਨਾਂ ਨੇ ਤਾਂ ਜੜੀਆਂ ਤਾਂ ਜਿਹੜੀ ਪੰਚਾਇਤੀ ਨਹੀਂ ਸੀ ਨਾ ਆਪਣੀ ਠੇਕੇ ਤੇ ਲਈ ਸੀ ਉਹਨੇ ਪੈਸੇ ਵੀ ਦੇ ਦਿੱਤੇ ਉਹਦਾ ਫਸਲ ਵੀ ਨਹੀਂ ਆਈ ਤੇ ਅੱਗੋਂ ਵੀ ਕੋਈ ਹੋਪ ਨਹੀਂ ਆ ਉਹਨੂੰ ਤੇ ਟਰਸਟ ਬਣਾਇਆ ਕਿ ਜਿੰਨੇ ਕਿ ਜਿਸ ਜਮੀਨਾਂ ਤਿਆਰ ਹੋਣੀਆਂ ਦੇਖੋ ਰੇਤਾ ਰੁੱਤਾ ਸਾਰਿਆਂ ਪਾਸੇ ਆ ਗਈ ਹੈ ਰੇਤਾ ਵੀ ਆ ਗਈ ਸਰਟੀਫਾਈ ਵੀ ਆ ਗਈ ਕਿਸੇ ਜਗ੍ਹਾ ਤੇ ਸੋ ਉਹ ਜ਼ਮੀਨ ਨੂੰ ਸਾਫ਼ ਕਰ ਲਿਆ ਗਿਆ ਉਹਨੂੰ ਟਾਈਮ ਲੱਗ ਜਾਣਾ ਉਹ ਜੋ ਆਫ ਕੋਰਸ ਸਰਕਾਰ ਵੀ ਬੜਾ ਹੈਲਪ ਕਰ ਰਹੀ ਹੈ ਸਰਕਾਰ ਕਰੇਗੀ ਅਸੀਂ ਅਪੀਲ ਵੀ ਕਰਦੇ ਹਾਂ ਕਿ ਅਸੀਂ ਲੋੜ ਹੈ ਸਰਕਾਰ ਦੀ ਵੀ ਸਾਰਿਆਂ ਨੂੰ ਉਹ ਵੀ ਕਰਨਗੇ ਟਰਸਟ ਕੋਲ ਨਾਲ ਸਾਡੀਆਂ ਜਿੱਦਾਂ ਸਕੀਮਾਂ ਚੱਲਦੀਆਂ ਜਿੱਦਾਂ ਪਹਿਲਾਂ 2023 ਚ ਹੜ੍ਹ ਆਏ ਸੀ ਤੇ ਅਸੀਂ ਤਕਰੀਬਨ 1400 ਦੇ ਕਰੀਬ ਅਸੀਂ ਕਰ ਜਿਹੜਾ ਰਿਪੇਅਰ ਕਰਕੇ ਦਿੱਤਾ ਕੋਈ ਨਵਾਂ ਬਣਾ ਕੇ ਦਿੱਤਾ ਹੈ ਹਣ ਵੀ ਇੱਥੇ ਸਾਡੀ ਅੱਗੇ ਚੱਲ ਪਿਆ ਹੁਣ ਦਵਾਈਆਂ ਦਾ ਸ਼ੁਰੂ ਹੋ ਜਾਣਾ ਕੰਮ ਫਿਰ ਕਿਸਾਨ ਜਿਹਨੇ ਬਿਜਾਈ ਕਰਨੀ ਹੈ ਦੇਖੋ ਉਹਨੂੰ ਬੀਜ ਵੀ ਚਾਹੀਦਾ ਉਹਨੂੰ ਡੀਜ਼ਲ ਵੀ ਚਾਹੀਦਾ ਪਾਣੀ ਕੱਢਣ ਵਾਸਤੇ ਉਹਨੂੰ ਫਿਰ ਤਰੀ ਖਾਦ ਵੀ ਚਾਹੀਦੀ ਹੈ ਇਹ ਸਾਰਾ ਕੁਝ ਜਿਹੜਾ ਸਮਾਨ ਹੈ ਉਹ ਕੋਸ਼ਿਸ਼ ਕਰਾਂਗੇ ਅਸੀਂ ਵੀ ਇਥੋਂ ਸਾਰਾ ਸਰਵੇ ਕਰਕੇ ਜਿਹੜਾ ਮੇਨ ਜਿਹੜਾ ਔਖਾ ਕੰਮ ਹੈ ਉਹ ਹੈਗਾ ਮਕਾਨਾਂ ਦਾ ਜਿਹੜੇ ਮਕਾਨ ਗਿਰ ਗਏ ਜਾਂ ਛੱਤਾਂ ਗਿਰ ਗਈਆਂ ਕਰੇੜਾਂ ਪੈ ਗਈਆਂ ਸਾਰੀਆਂ ਤੇ ਉਹਦੀਆਂ ਵੀ ਲਿਸਟਾਂ ਬਣ ਗਈਆਂ ਜਿੱਦਾਂ ਅਸੀਂ ਪਹਿਲਾਂ 2023 ਚ ਅਸੀਂ ਅੰਨਾ ਮਕਾਨ ਵਾੜਾ ਦਿੱਤਾ ਤੇ ਹੁਣ ਵੀ ਐਨ ਆਰ ਆਈ ਸਾਡੇ ਨਾਲ ਬਿਲਕੁਲ ਸਾਡੇ ਨਾਲ ਨੇ ਉਨਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਅਸੀਂ ਸਰਵੇ ਕਰ ਲੈਂਦੇ ਹਾਂ ਸਪੋਸ ਜਿੰਨਾ ਵੀ ਘਰ ਨਿਕਲਦਾ ਹੈ ਤੇ ਅਸੀਂ ਇੱਕ ਇੱਕ ਐਨ ਆਰ ਆਈ ਨੂੰ 15 15 20 ਵੀ ਕਰ ਦੇ ਦਾਂਗੇ ਭਾਈ ਇਹਦੀ ਮੁਹਰਮਤ ਤੁਸੀਂ ਕਰਾਣੀ ਹੈ ਅਸੀਂ ਰਲ ਮਿਲ ਕੇ ਸਾਰਾ ਕਰ ਲਾਂਗੇ ਦੇਖੋ ਪੰਜਾਬੀਆਂ ਨੇ ਕਦੀ ਹਾਰ ਨਹੀਂ ਮੰਨੀ ਹੁਣ ਵੀ ਨਹੀਂ ਹਾਰ ਮੰਨੀ ਸਾਰੇ ਖੜੇ ਮੱਥੇ ਖੜੇ ਆ ਇਹਨੂੰ ਪਤਾ ਸਭ ਨੂੰ ਕਿ ਸਾਡੀ ਫਸਲ ਸਾਡੀ ਗਈ ਸਾਡੇ ਮਕਾਨ ਕਰ ਗਏ ਲੇਕਿਨ ਚਿਹਰੇ ਤੇ ਫਿਰ ਵੀ ਭਾਈ ਮੁਸਕਾਟ ਹੈ ਇੱਕ ਹੋਪ ਹੈ ਸੋ ਇਹ ਜਿਹੜਾ ਨਾ ਇਹ ਜਿਹੜਾ ਸਾਨੂੰ ਹੌਸਲਾ ਮਿਲਦਾ ਸਾਡੇ ਜੋ ਸ਼ਕਤੀ ਆਂਦੀ ਆ ਜਾਂ ਸਾਸੀਂ ਇੰਨੇ ਬਲੇਰ ਆ ਨਾ ਇਹ ਸਾਨੂੰ ਬਾਬੇ ਨਾਨਕ ਨੇ ਮਤਲਬ ਸਾਨੂੰ ਗੁੜਤੀ ਇਹੋ ਜੀ ਮਿਲੀ ਹੋਈ ਬਾਬਿਆਂ ਨੂੰ ਕਿ ਅਸੀਂ ਘਬਰਾਉਂਦੇ ਨਹੀਂ ਆ ਇੰਨਾ ਅਸੀਂ ਨੁਕਸਾਨ 'ਚ ਰਹਿ ਕੇ ਵੀ ਅਸੀਂ ਫਿਰ ਦੂਸਰੇ ਦੀ ਮਦਦ ਕਰਦੇ ਆਂ ਇਸ ਵਾਰੀ ਦੇਖੋ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਸਾਰਿਆਂ ਨੇ ਰਲ ਕੇ ਚਾਹੇ ਪੁਲਿਸ ਡਿਪਾਰਟਮੈਂਟ ਆ ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਆ ਜਾਹੇ ਬਾਬਿਆਂ ਦੀ ਖੈਰ ਚਲੋ ਬਹੁਤ ਹੀ ਲੰਗਰ ਲਗਾਤੇ ਉਹਨਾਂ ਨੇ ਸਾਰਾ ਕੁਝ ਕਰਿਆ ਜਿੱਦਾਂ ਬੰਨ ਟੁੱਟਣ ਤੇ ਆਏ ਉਹਨਾਂ ਨੇ ਬੋਰੀਆਂ ਭਰ ਕੇ ਪਾਣੀਆਂ ਦੀਆਂ ਲਾਤੀਆਂ ਸੋ ਸਾਰਾ ਕੰਮ ਅਸੀਂ ਸਾਰਿਆਂ ਨੇ ਰਲਵਲ ਕੇ ਕੀਤਾ ਕੱਲਾ ਸਾਡਾ ਟੈਸਟ ਨਹੀਂ ਕਰ ਰਿਹਾ ਹੋਰ ਬੜੇ ਟੈਸਟ ਕਰ ਰਹੇ ਨੇ ਤੇ ਮੇਰਾ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਜਿੰਨਾ ਓਖਾ ਡਾਂਸ ਹੀ ਨਿਕਲ ਗਿਆ ਜਿਹੜਾ ਅਗਲਾ ਦੋ ਰਾਣਾ ਉਹ ਥੋੜਾ ਜਿਆਦਾ ਮੁਸ਼ਕਲ ਹੈ ਸੋ ਸਾਨੂੰ ਉਹਦੀ ਲੜਾਈ ਲੜਨ ਲਈ ਸਾਨੂੰ ਜਿਹੜੀ ਤਿਆਰੀ ਕਰਨੀ ਚਾਹੀਦੀ ਹੈ ਔਰ ਅਸੀਂ ਤਿਆਰ ਹੈਗੇ ਆ ਕਰਨ ਲਈ ਅਸੀਂ ਪੰਨਾ ਸਾਥ ਦੇ ਆਗੇ ਪਾ ਲਿਆ